ਫਾਜ਼ਿਲਕਾ ਪੁਲਿਸ ਨੂੰ ਉਸ ਮੌਕੇ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਭਾਰੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਅਤੇ ਕੈਪਸੂਲ ਬਰਾਮਦ ਕੀਤੇ ਗਏ। ਇਸ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਲੇਖ ਰਾਜ ਨੇ ਦੱਸਿਆ ਕਿ ਜਦ ਉਹਨਾਂ ਦੇ ਵੱਲੋਂ ਪੁਲਿਸ ਪਾਰਟੀ ਸਮੇਤ ਇਲਾਕੇ ਦੇ ਵਿੱਚ ਗਸ਼ਤ ਕੀਤੀ ਜਾ ਰਹੀ ਸੀ ਤਾਂ ਸਾਗਰ ਕੁਮਾਰ ਨਾਮ ਦੇ ਵਿਅਕਤੀ ਬਾਰੇ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਉਕਤ ਆਰੋਪੀ ਦੇ ਕੋਲੋਂ ਅਠਾਰਾਂ ਹਜ਼ਾਰ ਛੇ ਸੌ ਪ੍ਰੈਗਾ ਕੈਪਸੂਲ, ਤਿੰਨ ਸੌ ਨਸ਼ੀਲੀਆਂ ਗੋਲੀਆਂ ਅਤੇ ਇਸ ਦੇ ਨਾਲ ਹੀ ਇੱਕ XUV ਗੱਡੀ ਵੀ ਬਰਾਮਦ ਕੀਤੀ ਗਈ ਹੈ। ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਜਦ ਉਕਤ ਵਿਅਕਤੀ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਦੇ ਦੌਰਾਨ ਇਹ ਸਾਹਮਣੇ ਆਇਆ ਕਿ ਸ਼ਹਿਰ ਦੀ ਰਾਧਾ ਸੁਆਮੀ ਕਲੋਨੀ ਦੇ ਵਿੱਚ ਇੱਕ ਇੱਕ ਮੈਡੀਕਲ ਸਟੋਰ ਚਲਾਇਆ ਜਾ ਰਿਹਾ ਹੈ, ਜਿਹੜਾ ਕਿ ਨਰਿੰਦਰ ਕੁਮਾਰ ਨਾਮ ਵਿਅਕਤੀ ਦਾ ਹੈ ਅਤੇ ਇਸ ਵਿਅਕਤੀ ਦੇ ਉਸ ਵਿਅਕਤੀ ਦੇ ਨਾਲ ਲਿੰਕ ਹਨ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਕਤ ਆਰੋਪੀ ਨੂੰ ਵੀ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਪੁਲਿਸ ਦੇ ਮੁਤਾਬਕ ਦੋਨਾਂ ਆਰੋਪੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਅਤੇ ਤਾਂ ਜੋ ਪਤਾ ਲੱਗ ਸਕੇ ਕਿ ਇਹ ਨਸ਼ੇ ਦੀ ਖੇਪ ਕਿੱਥੋਂ ਆਈ ਹੈ।
ਮਾਨਯੋਗ ਡੀਜੀਪੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਨੇ ਨਸ਼ੇ ਦੇ ਵਿਰੁੱਧ ਤੇ ਜਿਹੜੇ ਉਸ ਤਰ੍ਹਾਂ ਹੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ, ਉਹਨਾਂ ਵੱਲੋਂ ਜਿਹੜੇ ਸਮੇਂ-ਸਮੇਂ ਸਿਰ ਤੇ ਜਿਹੜੀਆਂ ਉਹ ਸਾਨੂੰ ਮੋਟੀਵੇਸ਼ਨ ਮਿਲਦਾ ਰਹਿੰਦਾ। ਉਸ ਲੜੀ ਦੇ ਤਹਿਤ ਹੀ ਜਿਹੜਾ ਮੇਰੀ ਪੁਲਿਸ ਪਾਰਟੀ ਮੇਰੇ ਸਮੇਤ ਜਿਹੜਾ ਅਸੀਂ ਕੱਲ੍ਹ ਪੈਟਰੋਲਿੰਗ ਤੇ ਸੀਗੇ ਤੇ ਸਾਨੂੰ ਜਿਹੜੀ ਇੱਕ ਸੀਕਰੇਟ ਇਨਫੋਰਮੇਸ਼ਨ ਸਾਗਰ ਕੁਮਾਰ ਦੀ ਮਿਲੀ ਸੀਗੀ, ਜਿਹੜਾ ਅਸੀਂ ਉਹ ਸੀਕਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀਗੀ ਤੇ ਸਾਨੂੰ ਇਹ ਜਿਹੜੀ ਹੈ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਅਸੀਂ ਅਠਾਰਾਂ ਹਜ਼ਾਰ ਛੇ ਸੌ ਜਿਹੜੇ ਸੀ ਅਸੀਂ ਪ੍ਰੈਗਾ ਕੈਪਸੂਲ ਅਤੇ ਤਿੰਨ ਸੌ ਜਿਹੜੀਆਂ ਸਾਨੂੰ ਨਸ਼ੀਲੀਆਂ ਗੋਲੀਆਂ ਤੇ ਸਮੇਤ ਇੱਕ ਜਿਹੜੀ XUV ਗੱਡੀ ਸੀਗੀ, ਉਹ ਸ- ਅਸੀਂ ਬਰਾਮਦ ਕੀਤੀ ਹੈ। ਫਿਰ ਅਸੀਂ ਇਹਦਾ ਜਿਹੜਾ ਦੌਰਾਨੇ ਤਫਤੀਸ਼ ਜਿਹੜਾ ਸੀ ਲਿੰਕ ਜਿਹੜਾ ਸੀਗਾ, ਉਹ ਲਿੰਕ ਇੱਕ ਮੈਂ ਕਮੈਸ ਮੈਡੀਕਲ ਸਟੋਰ ਜਿਹੜਾ ਰਾਧਾ ਸੁਆਮੀ ਕਲੋਨੀ ਦੇ ਚੱਲ ਰਿਹਾ ਸੀ, ਨਰਿੰਦਰ ਕੁਮਾਰ ਦਾ ਜਿਹੜਾ ਸੀ ਉਹ ਸਟੋਰ, ਉਹਦੇ ਅਸੀਂ ਜਿਹੜਾ ਨਮਨ ਮੈਡੀਕਲ ਸਟੋਰ ਦੇ ਨਾਂ ਤੇ ਬਣਿਆ ਹੋਇਆ ਤੇ ਉਹਨੂੰ ਅਸੀਂ ਜਾ ਕੇ ਕਾਬੂ ਕੀਤਾ। ਉਹਨੂੰ ਵੀ ਸੈਕਸ਼ਨ ਉਨੱਤੀ ਐਨਡੀਪੀਐਸ ਐਕਟ ਦੇ ਤਹਿਤ ਅਸੀਂ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਤੇ ਜਿਹੜਾ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ। ਮਾਨਯੋਗ ਅਦਾਲਤ ਤੋਂ ਅਸੀਂ ਇਹਨਾਂ ਦੇ ਵੱਧ ਤੋਂ ਵੱਧ ਜਿਹੜਾ ਪੁਲਿਸ ਰਿਮਾਂਡ ਮੰਗਣ ਦੇ ਅਸੀਂ ਅਹ, ਕੋਸ਼ਿਸ਼ ਕਰਾਂਗੇ ਤੇ ਸਾਨੂੰ ਮਿਲੇਗਾ ਵੀ, ਤੇ ਅਸੀਂ ਇਹ ਫੈਕਟਰੀ ਤੱਕ ਵੀ ਜਾਵਾਂਗੇ ਜਿਹੜੀ ਫੈਕਟਰੀ ਤੋਂ ਅਸੀਂ ਜਿਹੜਾ ਨਮਨ ਮੈਡੀਕਲ ਸਟੋਰ ਦੇ ਨਾਂ ਤੇ ਬਣਿਆ ਹੋਇਆ ਤੇ ਉਹਨੂੰ ਅਸੀਂ ਜਾ ਕੇ ਕਾਬੂ ਕੀਤਾ। ਉਹਨੂੰ ਵੀ ਸੈਕਸ਼ਨ ਉਨੱਤੀ ਐਨਡੀਪੀਐਸ ਐਕਟ ਦੇ ਤਹਿਤ ਅਸੀਂ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਤੇ ਜਿਹੜਾ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ। ਮਾਨਯੋਗ ਅਦਾਲਤ ਤੋਂ ਅਸੀਂ ਇਹਨਾਂ ਦੇ ਵੱਧ ਤੋਂ ਵੱਧ ਜਿਹੜਾ ਪੁਲਿਸ ਰਿਮਾਂਡ ਮੰਗਣ ਦੇ ਅਸੀਂ ਅਹ, ਕੋਸ਼ਿਸ਼ ਕਰਾਂਗੇ ਤੇ ਸਾਨੂੰ ਮਿਲੇਗਾ ਵੀ, ਤੇ ਅਸੀਂ ਇਹ ਫੈਕਟਰੀ ਤੱਕ ਵੀ ਜਾਵਾਂਗੇ।